ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਵੀਡੀਓ ਜਿਹੜੀ ਬਣਾ ਰਹੇ ਹਾਂ, ਉਹ ਬਣਾ ਰਹੇ ਹਾਂ ਆਪਾਂ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਤਲਵੰਡੀ ਸਾਬੋ। ਤੇ ਸੀਜ਼ਨ ਪੂਰਾ ਕੜਾਕੇ ਦਾ ਮਿੱਤਰੋ ਸਟਾਰਟ ਹੋ ਗਿਆ, ਕਣਕ ਦੀ ਵਾਢੀ ਚੱਲ ਪਈ। ਤੇ ਰੇਟ ਆਪਾਂ ਦੇਖਦੇ ਹਾਂ ਵੀ ਸੀਜ਼ਨ ਦੇ ਵਿੱਚ ਕੀ ਰੇਟ ਰਹਿਣਗੇ। ਤੇ ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਹੈ, ਮਾਡਲ ਪਚਾਨਵੇਂ, ਤੇ ਟਾਇਰ ਬਾਈ ਇਹਦੇ ਆ ਗਏ ਐਮ ਆਰ ਐਫ ਦੇ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਕੀਮਤ ਹੈਗੀ ਇਹਦੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਪੰਜਾਬ ਨੰਬਰ ਟਰੈਕਟਰ ਹੈ। ਅੱਗੇ ਤੁਹਾਨੂੰ ਸੋਨਾਲੀਕਾ ਡੀ I ਪੈਂਤੀ ਟਰੈਕਟਰ ਦਿਖਾ ਦਿੰਦੇ ਆ ਜੀ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਏ ਦੀ ਕੀਮਤ ਹੈ, ਡਬਲ ਕਲੱਚ ਦੇ ਵਿੱਚ ਹੈ ਤੇ ਪੰਜਾਬ ਨੰਬਰ ਹੈ। ਐਮ ਆਰ ਐਫ ਦੇ ਟਾਇਰ ਆ ਗਏ ਜੀ ਚਾਰੇ। ਅੱਗੇ ਤੁਹਾਨੂੰ ਇਹ ਟਰਾਲੇ ਦੀ ਗੱਲ ਕਰੀਏ, ਇੱਕ ਟਰਾਲਾ ਦਿਖਾ ਦਿੰਦੇ ਆ ਜਿਹਦੀ ਕੀਮਤ ਇੱਕ ਲੱਖ ਤੇ ਪਚਾਸੀ ਹਜ਼ਾਰ ਹੈ, ਸਿੰਗਲ ਟਾਇਰ, ਬੈੱਡ ਵਗੈਰਾ ਬਾਈ ਨਾਲ ਲੱਗਿਆ, ਮੱਸੀ ਹੁੱਕ ਦੇ ਵਿੱਚ ਹੈ। ਇਸ ਤੋਂ ਅੱਗੇ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ ਜੀ, ਇਹ ਦਿਖਾ ਦਿੰਦੇ ਆ ਆਪਾਂ ਸਵਰਾਜ ਸੱਤ ਸੌ ਪੈਂਤੀ ਟਰੈਕਟਰ, ਛਿਆਨਵੇਂ ਮਾਡਲ। ਕੀਮਤ ਦੀ ਗੱਲ ਕਰੀਏ, ਟਰੈਕਟਰ ਦੀ ਕੀਮਤ ਆ ਜਿਹੜੀ ਉਹ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ, ਬਾਕੀ ਰੇਟ ਆ ਜਿਹੜਾ ਮੌਕੇ ਤੇ ਹੋ ਜਾਊਗਾ। ਅੱਗੇ ਤੁਹਾਨੂੰ ਜੌਂਡੀਅਰ ਟਰੈਕਟਰ ਦਿਖਾਉਣੇ ਜੀ, ਦੋ ਹਜ਼ਾਰ ਤੇਰਾਂ ਮਾਡਲ। ਇਹ ਜੌਂਡੀਅਰ ਟਰੈਕਟਰ ਜਿਹੜਾ ਜੀ ਚੁਰੰਜਾ ਪੰਜਾਹ ਇਕਤਾਲੀ ਸੀ ਟਰੈਕਟਰ ਹੈ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਉਹ ਵਾਹਿਗੁਰੂ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਦਿਖਾ ਦਿੰਦੇ ਜੀ, ਮਾਡਲ ਪਚਾਨਵੇਂ। ਕੀਮਤ ਦੀ ਗੱਲ ਕਰੀਏ, ਕੀਮਤ ਇਹਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ, ਬਾਕੀ ਰੇਟ ਆ ਜਿਹੜਾ ਮੌਕੇ ਤੇ ਹੋ ਜਾਊਗਾ। ਟਾਇਰ ਆ ਗਏ ਜੇ ਕੇ ਦੇ, ਤੇ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦੇ ਹੋ, ਇਹ ਨੰਬਰ ਤੇ ਕਰ ਲਿਓ ਸੰਪਰਕ। ਐਸਾ ਟਰੈਕਟਰ ਦਿਖਾ ਦਿੰਦੇ ਤੁਹਾਨੂੰ ਅੱਗੇ, ਮਾਡਲ ਨੜਿਨਵੇਂ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਅੱਗੇ ਤੁਹਾਨੂੰ ਪਾਵਰ ਟਰੈਕ ਦਿਖਾ ਦਿੰਦੇ ਆ ਜੀ, ਚਾਰ ਸੌ ਪਚਵੰਜਾ ਟਰੈਕਟਰ ਹੈ ਜਿਹੜਾ ਇਹ ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਈਏ ਦੀ ਕੀਮਤ ਹੈ। ਬੋਲਣਾ ਜੀ ਮੋਬਾਈਲ ਨੰਬਰ। ਗੁੱਡੀਅਰ ਦੇ ਟਾਇਰ ਆ ਗਏ, ਬੋਲਣਾ ਨਹੀਂ ਕਿ ਬੋਲਣਾ? ਅੱਛਾ ਠੀਕ ਹੈ ਜੀ। ਅੱਛਾ ਅੱਗੇ ਆ ਗਿਆ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਸੱਤ ਮਾਡਲ। ਕੀਮਤ ਦੀ ਗੱਲ ਕਰੀਏ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਜੀ, ਜੇ ਕੇ ਦੇ ਟਾਇਰ ਆ ਗਏ ਚਾਰੇ। ਅੱਗੇ ਸੋਨਾਲੀਕਾ ਡੀ ਏ ਸੱਤ ਸੌ ਚਾਲੀ ਟਰੈਕਟਰ ਦਿਖਾ ਦਿੰਦੇ ਜੀ ਤੁਹਾਨੂੰ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਹ ਟਰੈਕਟਰ ਦੀ ਕੀਮਤ ਹੈ ਜੀ।
ਅੱਗੇ ਟਰੈਕਟਰ ਹੈ ਜਿਹੜਾ ਜੀ, ਉਹ ਹੈਗਾ ਗਾ ਫਾਰਮ ਟਰੈਕ ਸੱਠ। ਇਹ ਟਰੈਕਟਰ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਚਾਰ ਆ ਗਿਆ ਜੀ। ਰੇਟ ਦੀ ਗੱਲ ਕਰੀਏ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕੀਮਤ ਹੈ। ਸੋਨਾਲੀਕਾ ਜੀ ਡੀ I ਸੱਤ ਸੌ ਪੰਤਾਲੀ, ਦੋ ਹਜ਼ਾਰ ਸੱਤ ਮਾਡਲ, ਡਬਲ ਕਲੱਚ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਲਓ ਜੀ, ਅੱਠ ਸੌ ਪਚਵੰਜਾ ਟਰੈਕਟਰ ਹੈ ਜਿਹੜਾ, ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ, ਅੱਠ ਛੇ ਲੱਖ ਛੇ ਲੱਖ ਤੇ ਸੱਤਰ ਹਜ਼ਾਰ ਰੁਪਈਆ ਇਹਦੀ ਆ ਗਈ ਕੀਮਤ। ਫਾਰਮ ਟਰੈਕ ਪੰਤਾਲੀ ਟਰੈਕਟਰ ਹੈ ਜੀ, ਮਾਡਲ ਦੋ ਹਜ਼ਾਰ ਪੂਰਾ, ਕੀਮਤ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, double clutch, tyre M R F ਦੇ। ਆਹ ਫਾਰਮ ਟਰੈਕ ਸੱਠ ਆ ਜਿਹੜਾ, ਹਰਿਆਣਾ ਨੰਬਰ, ਮਾਡਲ ਅਠਾਨਵੇਂ, ਕੀਮਤ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਪ੍ਰੀਤ ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ। ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ ਗਈ। ਜੇਕੇ ਦੇ ਟਾਇਰ ਆ ਗਏ। ਬੋਲਣਾ ਹੀ ਮੋਬਾਈਲ ਨੰਬਰ ਚੁਰਾਨਵੇਂ ਛੇ ਅਠਤਾਲੀ ਤਿਹੱਤਰ ਤਿੰਨ ਸੌ ਸੱਠ ਸੱਠ ਜੀ, ਹਾਂ ਹਾਂ ਸੱਠ। ਲਓ ਜੀ, ਇਹ ਨੰਬਰ 'ਤੇ ਕਰ ਲਿਓ ਸੰਪਰਕ। ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਆਰ ਐਕਸ ਟਰੈਕਟਰ ਆਈ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਤੇ ਅਠਾਸੀ ਹਜ਼ਾਰ ਕੀਮਤ ਹੈ, ਪੀ ਬੀ ਜ਼ੀਰੋ ਪੰਜ ਪੰਜਾਬ ਨੰਬਰ ਟਰੈਕਟਰ ਹੈ ਜੀ। ਅੱਗੇ ਵੀ ਸੱਠ ਆਰ ਐਕਸ ਆ ਗਿਆ ਜੀ ਸੋਨਾਲੀਕਾ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਪੰਤਾਲੀ ਗਿਆਰਾਂ ਟਰੈਕਟਰ ਆ ਗਿਆ ਜੀ, ਮਾਡਲ ਸਤਾਨਵੇਂ, ਰੇਟ ਇੱਕ ਲੱਖ ਚਾਲੀ ਹਜ਼ਾਰ। ਇਹ ਟਰੈਕਟਰ ਹੈਗਾ ਪੰਜਾਬ ਨੰਬਰ। ਮਹਿੰਦਰਾ ਦੋ ਸੌ ਪੈਂਹਠ ਡੀ I tractor ਆ ਗਿਆ ਜੀ, ਮਾਡਲ ਦੀ ਗੱਲ ਕਰੀਏ, ਮਾਡਲ ਆ ਗਿਆ ਦੋ ਹਜ਼ਾਰ ਇੱਕੀ ਟਰੈਕਟਰ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਦੀ ਕੀਮਤ ਹੈ ਜੀ। ਫੋਰਡ ਸੱਤੀ ਦਸ ਤਰਾਨਵੇਂ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ, ਪੰਜਾਬ ਨੰਬਰ। ਫਾਰਮ ਟਰੈਕ ਸੱਠ ਦੋ ਹਜ਼ਾਰ ਛੇ ਮਾਡਲ ਆ ਗਿਆ ਜੀ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਏ ਦੀ ਕੀਮਤ ਆ ਗਈ।
ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਕਰਿਓ ਫੋਲੋ। ਅਪਡੇਟ ਦੇਤੀ ਆਪਾਂ, ਰੇਟ ਵਗੈਰਾ ਦੱਸਤੇ, ਤੇ ਆਪਣੇ ਇੰਸਟਾ ਪੇਜ ਆ ਜਿਹੜਾ ਉਹਨੂੰ ਫੋਲੋ ਜ਼ਰੂਰ ਕਰਿਓ, Amrik Bhaini jassa ਦੇ ਨਾਮ ਤੇ ਹੈ। ਬਾਕੀ ਫੇਸਬੁੱਕ ਤੇ ਵੀ Amrik Bhaini jassa ਨਾਮ ਹੈ ਤੇ YouTube channel ਵੀ ਆਪਣਾ Amrik Bhaini jassa ਦੇ ਨਾਮ ਤੇ ਹੈ। ਸੋ ਸਾਰੇ ਪਲੇਟਫਾਰਮ ਨੇ ਜਿਹੜੇ ਹੋਰ ਮੌਜ ਹੋ ਗਿਆ ਬਾਈ ਸਾਰਾ ਜਿਹੜਾ ਇੰਸਟਾ ਜਾਂ ਹੋਰ ਕੋਈ ਵੀ ਐਪਲੀਕੇਸ਼ਨ ਕਹਿ ਦਈਏ ਆਪਾਂ, ਸ਼ੇਅਰ ਚੈਟ ਹੋ ਗਈ, Amrik Bhaini jassa ਦਾ ਨਾਮ ਹੀ ਆਪਣਾ, ਤੇ ਉਹਨੂੰ ਫੋਲੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।